ਹਾਂਜੀ, ਕੀ ਹਾਲ ਚਾਲ ਆ ਮੇਰੇ ਦੋਸਤੋ? ਅਸੀਂ ਆਏ ਸੀ ਅੱਜ ਮਰੇਟ। ਜੱਸੀ ਸਿੰਘ ਬੈਠਾ ਨਾਲ ਐ ਤੇਰੇ। ਅਸੀਂ ਕਿਹਾ ਚੱਲ ਬਲੌਗ ਬਣਾ ਲਈਏ ਅੱਜ ਇੱਕ ਛੋਟਾ ਜਿਹਾ। ਇਹ ਮਰੇਟ ਸ਼ਹਿਰ ਆ, ਚੱਲੇ ਅਸੀਂ ਬਾਜ਼ਾਰ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਕੀ ਸਮਾਚਾਰ ਆ ਉੱਥੇ ਜਾ ਕੇ ਬਾਜ਼ਾਰ ਦੇ ਵਿੱਚ। ਹੌਲੀ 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 ਕਰ ਲਾ ਮੋਟਰਸਾਈਕਲ, ਹੌਲੀ ਹੌਲੀ ਚੱਲ ਅਸੀਂ ਨਜ਼ਾਰੇ ਨਾਲ ਜਾਵਾਂ, 12 ਵੱਜ ਜਾਣ, ਕੋਈ ਚੱਕਰ ਨਹੀਂ। ਹੁਣ ਟਾਈਮ 8:30 ਦਾ ਟਾਈਮ ਆ ਤੇ ਅਸੀਂ ਆ ਗਏ ਬਾਜ਼ਾਰ। ਪਹਿਲਾਂ ਖਾਧਾ ਬੜਾ ਪਾਓ ਸਾਬੂਦਾਨਾ, ਨਜ਼ਾਰਾ ਆ ਗਿਆ ਖਾ ਕੇ। ਆਹ ਦੇਖੋ ਜੀ, ਮਰੇਟ ਦਾ ਬਾਜ਼ਾਰ ਸ਼ੁਰੂ ਹੋ ਚੱਲਿਆ ਇੱਥੋਂ ਥੋੜ੍ਹਾ ਥੋੜ੍ਹਾ, ਤੁਸੀਂ ਵੇਖ ਸਕਦੇ ਹੋ ਨਜ਼ਾਰੇਦਾਰ। ਆਹ ਦੇਖੋ, ਲੱਗੀਆਂ ਪਈਆਂ ਠੇਲੇ ਦੀਆਂ ਦੁਕਾਨਾਂ ਇੱਧਰ, ਇੱਧਰ ਗੋਲ ਗੱਪਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਤੁਹਾਨੂੰ ਆਉਂਦੇ ਹੋਏ ਦਿਖਾਵਾਂਗੇ ਸਮਾਚਾਰ ਇੱਥੋਂ ਦਾ। ਬਲੌਕਿੰਗ। ਬਸ ਅੱਗੇ ਬਾਜ਼ਾਰ ਵੜਨ ਲੱਗੇ ਆ ਥੋੜ੍ਹਾ ਟਾਈਮ ਬਾਅਦ। ਲਓ ਨਜ਼ਾਰੇ ਤੁਸੀਂ ਵੇਖੀ ਚੱਲੋ। ਭਾਰ ਤਾਂ ਨਹੀਂ ਪੈਂਦਾ ਮੋਢਿਆਂ ਤੇਰੇ? ਮੇਰਾ ਫਿਰ ਬਲੌਗ ਥੋੜ੍ਹਾ ਉੱਚਾ ਕਰਕੇ ਬਣਾਉਣਾ ਪੈਂਦਾ ਨਾ। ਆਹ ਨਜ਼ਾਰਾ ਹੀ ਲਿਆਂਦਾ ਪਿਆ ਯਾਰ, ਸਹੁੰ ਲੱਗੇ ਕਿੰਨਾ ਚਾਨਣ ਵੇਖ ਓਏ। ਆਹ ਨਾਲ ਪੰਪ ਆ ਜਾਂਦਾ ਇੱਧਰ। ਆਪਣਾ ਯਾਰ ਹੈ ਨਹੀਂ ਜਿੱਥੇ ਯਾਰ। ਆਹ ਮਰੂਦਾਂ ਵਾਲਾ ਕਿੱਥੇ ਦੁਕਾਨ ਉਹਦੀ? ਪਿੱਛੇ ਤਾਂ ਹੈ ਹੀ ਨਹੀਂ ਸੀ ਯਾਰ। ਆਹ ਦੇਖੋ ਜੀ, ਇਹ ਮਰੇਟ ਬਾਜ਼ਾਰ ਹੈ ਨਹੀਂ ਸੀਗਾ ਉਹ। ਆਉਂਦੇ ਹੋਏ ਵੇਖ ਲਾਂਗੇ।
ਆਹੋ ਯਾਰ, ਨਾਰੀਅਲ ਕਿੱਥੋਂ ਲੈਣਾ?
ਆਉਂਦੇ ਹੋਏ ਲੈਣੇ। ਚੱਲ ਚੱਲ ਚੱਲ, ਪਹਿਲਾਂ ਅੱਗੇ ਉਹ ਸਮਾਨ ਲੈ ਲਈਏ। ਆਹ ਦੇਖੋ ਜੀ, ਆ ਗਏ ਅਸੀਂ ਵਿੱਚ ਬਾਜ਼ਾਰ ਦੇ ਵੜ ਚੁੱਕੇ ਆ ਮਰੇਟ ਦੇ। ਮਹਾਰਾਸ਼ਟਰ ਏਰੀਆ ਵਾ, ਜ਼ਿਲ੍ਹਾ ਨਾਗਪੁਰ ਪੈਂਦਾ ਨਾ ਇਹਨੂੰ।
ਮਰੇਟ ਡਿਸਟ੍ਰਿਕਟ।
ਜ਼ਿਲ੍ਹਾ ਤਾਂ ਮਰੇਟ ਆ, ਸੌਰੀ, ਸ਼ਹਿਰ ਮਰੇਟ ਆ ਤੇ ਜ਼ਿਲ੍ਹਾ ਤਾਂ ਇਹਨੂੰ ਨਾਗਪੁਰ ਹੀ ਪੈਂਦਾ ਨਾ।
ਡਿਸਟ੍ਰਿਕਟ ਮਰੇਟ।
ਡਿਸਟ੍ਰਿਕਟ ਮਰੇਟ।
ਦੇਖੋ ਕਿੰਨੀਆਂ ਬੜੀਆਂ ਬੜੀਆਂ ਬਿਲਡਿੰਗਾਂ ਇੱਥੇ, ਨਜ਼ਾਰਾ ਆ। ਅਸੀਂ ਪਹੁੰਚ ਚੁੱਕੇ ਹਾਂ, ਚੜ੍ਹਾਈ ਪੈਣ ਲੱਗ ਗਈ ਮਾੜੀ ਮਾੜੀ। ਪਹਿਲਾਂ ਹੈੱਡਫੋਨ ਲੈਣੇ ਯਾਰ ਮਾਲੀ ਦੇ।
ਇੱਥੋਂ ਲੈ ਲਾ।
ਉਹ ਅੱਗੇ ਉਹਦੇ ਕੋਲ ਲੈਣੇ ਅੱਗੇ। ਦੇਖੋ ਜੀ, ਇੱਥੇ ਬਿਲਡਿੰਗ ਬਣੀ ਜਾਂਦੀ ਹਜੇ। ਇੱਥੇ ਹਨੇਰਾ ਜਿਹਾ ਆਉਣਾ ਸ਼ੁਰੂ ਹੋ ਗਿਆ ਦੇਖ।
ਕਿੱਥੇ ਦੁਕਾਨਾਂ ਕਿੱਥੇ ਆ?
ਕੱਲ ਕਿੱਥੇ ਖੜਾ ਕਿਤੇ ਮੋਟਰ ਤੋਂ
ਦੁਕਾਨ ਕਿੱਥੇ ਆ ਉਹ?
ਉਹ ਵੇਖ ਲੈ, ਛੋਟੀ ਮੋਟੀ ਜਿਹੀ ਦੁਕਾਨ ਆ। ਆਹ ਦੇਖੋ ਜੀ,
ਇੱਥੇ ਹੋਈ ਤਾਂ ਹੋਈ, ਨਹੀਂ ਤਾਂ ਕੋਈ ਬੰਦ ਹੀ ਆ।
ਮਿਲ ਜੂ ਇਹਨਾਂ ਕੋਲ।
ਇਹਨਾਂ।